ਮੈਂ ਡਾਕਟਰ ਬਿਕਰਮਜੀਤ ਸਿੰਘ, ਆਰਐਮਪੀ ਯੂਨੀਅਨ ਅਜਨਾਲਾ ਦੇ ਚੇਅਰਮੈਨ, ਤੇ ਸਾਡੇ ਨਾਲ ਡਾਕਟਰ ਬਲਵਿੰਦਰ ਸਿੰਘ ਜੀ ਲੰਗੋਮਾਲ ਦੀ ਪੂਰੀ ਤੇਰਾਂ ਮੈਂਬਰੀ ਕਮੇਟੀ ਜਿਹੜੀ ਅੱਜ ਨੂਰ ਹਸਪੀਟਲ ਅਜਨਾਲਾ ਬਾਈਪਾਸ ਵਿਖੇ ਪਹੁੰਚੇ ਹਾਂ, ਜਿੱਥੇ ਡਾਕਟਰ ਸਾਹਿਬ ਡਾਕਟਰ ਹਰਸ਼ਦੀਪ ਨੂੰ ਮਿਲ ਕੇ ਹਸਪੀਟਲ ਦੇ ਵੇਖ ਕੇ ਪੋਜੀਸ਼ਨ ਬਹੁਤ ਵਧੀਆ ਵਾ, ਜਿੱਥੇ ਅੱਜ ਅਸੀਂ ਵਿਜ਼ਿਟ ਕੀਤਾ ਵਾ, ਵੇਖਿਆ ਬਹੁਤ ਸਾਫ਼ ਸਫਾਈ ਆ। ਤੇ ਅਸੀਂ ਪੁਰਜ਼ੋਰ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਲੋਕਲ 'ਚ ਇਹ ਹਸਪੀਟਲ ਪੈਂਦਾ ਵਾ, ਨੂਰ ਹਸਪੀਟਲ ਅਜਨਾਲਾ ਬਾਈਪਾਸ ਤੇ, ਤੇ ਆਪਾਂ ਇੱਥੇ ਇਹਨਾਂ ਤੋਂ ਵੱਧ ਤੋਂ ਵੱਧ ਜਿਹੜੀਆਂ ਸੇਵਾਵਾਂ ਆਪਾਂ ਲੈ ਸਕੀਏ, ਕਿਉਂਕਿ ਡਾਕਟਰ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਹਰ ਪੱਖ ਦੇ ਮਰੀਜ਼ ਦੇ ਨਾਲ ਜਿਹੜਾ ਉਹ ਬਿਲਕੁਲ ਉਹ ਵਧੀਆ ਮਤਲਬ ਜਿਹੜਾ ਢੰਗ ਦੇ ਨਾਲ ਇਲਾਜ ਕਰਨਗੇ ਤੇ ਸਸਤੇ ਤੇ ਜਿਹੜਾ ਇੱਥੇ ਆਪਰੇਸ਼ਨ ਦਾ ਵੀ ਜਿਹੜਾ ਵਾ ਕਿਸੇ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਆਪਾਂ ਉਹ ਉਪਲਬਧ ਆ ਤੇ ਆਪਾਂ ਉਹ ਕਰਵਾ ਸਕਦੇ ਆ। ਸੋ ਡਾਕਟਰ ਸਾਹਿਬ ਜਿਹੜੇ ਬਹੁਤ ਹੀ ਵਧੀਆ ਇਨਸਾਨ ਨੇ, ਜਿਨ੍ਹਾਂ ਮਿਲ ਕੇ ਅੱਜ ਬਹੁਤ ਖੁਸ਼ੀ ਹੋਈ ਆ। ਅੱਜ ਅਸੀਂ ਤੇਰਾਂ ਮੈਂਬਰੀ ਪੂਰੀ ਕਮੇਟੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਨਾਲ ਪੂਰਨ ਸਹਿਯੋਗ ਤੌਰ ਤੇ ਇਹਨਾਂ ਦੇ ਨਾਲ ਆਪਾਂ ਚੱਲਾਂਗੇ।
ਡਾਕਟਰ ਸਾਹਿਬ, ਇੱਕ ਚੀਜ਼ ਹੋਰ ਦੱਸੋ, ਜਿਹੜੀ ਨੈਕਸਟ ਮੀਟਿੰਗ ਦੀ ਪਲਾਨਿੰਗ ਕਰ ਰਹੇ ਹੋ ਤੁਸੀਂ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਜਿਹੜੀ ਨੈਕਸਟ ਸਾਡੀ ਮੀਟਿੰਗ ਆ ਆਰਐਮਪੀ ਯੂਨੀਅਨ ਦੀ ਵੀਹ ਤਰੀਕ ਨੂੰ ਹੁੰਦੀ ਸੀਗੀ ਬਾਬਾ ਜੀਵਨ ਸਿੰਘ ਗੁਰਦੁਆਰੇ, ਉਹ ਜਿਹੜੀ ਮੀਟਿੰਗ ਆ ਆਪਾਂ ਨੂਰ ਹਸਪੀਟਲ ਵਿਖੇ ਕਰਾਂਗੇ। ਉਹ ਡਾਕਟਰ ਸਾਹਿਬ ਦੇ ਸਹਿਯੋਗ ਦੇ ਨਾਲ ਵੀਹ ਤਰੀਕ ਦੀ ਜਿਹੜੀ ਮੀਟਿੰਗ ਹੈ ਸਾਡੀ, ਉਹ ਇੱਥੇ ਹਸਪੀਟਲ ਦੇ ਵਿੱਚ ਹੀ ਆਪਾਂ ਕਰਾਂਗੇ।
ਤੇ ਡਾਕਟਰ ਸਾਹਿਬ, ਉਹਦੇ ਵਿੱਚ ਕਿੰਨੀ ਗੈਦਰਿੰਗ ਹੋ ਜਾਂਦੀ ਹੈ? ਆਪਾਂ ਜਦੋਂ ਆਰਐਮਪੀ ਡਾਕਟਰਾਂ ਦੀ ਮੀਟਿੰਗ ਕਰਦੇ ਹਾਂ, ਕਿੰਨੇ ਕੁ ਲੋਕ ਇਕੱਠੇ ਹੋ ਜਾਂਦੇ ਆਪਣੇ ਡਾਕਟਰ ਸਾਹਿਬ?
ਵੈਸੇ ਤੇ ਸਾਡੇ ਕੋਲ ਦੋ ਸੌ ਦੇ ਕਰੀਬ ਮੈਂਬਰਸ਼ਿਪ ਹੈਗੀ ਆ ਤੇ ਤਕਰੀਬਨ ਅਸੀਂ ਮਤਲਬ ਸੌ ਦੇ ਕਰੀਬ ਸਾਡੇ ਡਾਕਟਰ ਸਾਹਿਬ ਪਹੁੰਚ ਹੀ ਜਾਂਦੇ ਨੇ।
ਜੀ। ਜੀ।
ਕੋਈ ਕਿਸੇ ਤਰ੍ਹਾਂ ਰੁਝੇਵੇਂ ਕਰਕੇ, ਕੋਈ ਤਰ੍ਹਾਂ ਜਨਤਾ ਨੂੰ ਪਤਾ ਸਿਆਲ ਆ, ਵਿਆਹ ਦਾ ਪ੍ਰੋਗਰਾਮ ਆ, ਇਸ ਕਰਕੇ ਕਈ ਨਹੀਂ ਹਾਜ਼ਰੀ ਭਰ ਸਕਦੇ, ਤੇ ਸਾਡੀ ਕੋਲ ਅੱਸੀ ਨੱਬੇ ਸੌ ਦੇ ਕਰੀਬ ਜਿਹੜੀ ਆ ਹਰ ਮੀਟਿੰਗ ਦੇ ਜਿਹੜੀ ਹਾਜ਼ਰੀ ਆ ਹੋ ਜਾਂਦੀ ਆ।
ਜੀ, ਧੰਨਵਾਦ ਡਾਕਟਰ ਸਾਹਿਬ।
ਮੈਂ ਡਾਕਟਰ ਅਮਰਿਤਪਾਲ ਸਿੰਘ ਧੀਰ ਪਿੰਡ ਤੋਂ, ਤੇ ਅੱਜ ਅਸੀਂ ਨੂਰਦੀਪ ਹਸਪੀਟਲ ਅਜਨਾਲਾ ਵਿਜ਼ਿਟ ਕੀਤੀ ਹੈ। ਬਹੁਤ ਵਧੀਆ ਲੱਗਾ ਡਾਕਟਰ ਹਰਸ਼ਦੀਪ ਜੀ ਨੂੰ ਮਿਲ ਕੇ। ਮਲਟੀ ਸੁਪਰ ਸਪੈਸ਼ਲਿਸਟ ਹਸਪੀਟਲ ਆ, ਸਾਰੀਆਂ ਸੁਵਿਧਾ ਇਹਨਾਂ ਕੋਲ ਆ ਤੇ ਘੱਟ ਰੇਟਾਂ 'ਤੇ, ਅੰਮ੍ਰਿਤਸਰ ਨਾਲੋਂ ਘੱਟ ਰੇਟਾਂ 'ਤੇ ਜੋ ਵੀ ਇੱਥੇ ਇਲਾਜ ਆ, ਆਪਰੇਸ਼ਨ ਵਗੈਰਾ ਇੱਥੇ ਘੱਟ ਰੇਟਾਂ 'ਤੇ ਇਹ ਕਰਨਗੇ ਤੇ ਸਾਡਾ ਸਹਿਯੋਗ ਇਹਨਾਂ ਦੇ ਨਾਲ ਦੇਵੇਗਾ। ਅਸੀਂ ਆਪਣਾ ਟਾਈਮ ਕੱਢ ਕੇ ਇਹਨਾਂ ਕੋਲ ਅੱਜ ਆਏ ਹਾਂ ਤੇ ਸਾਨੂੰ ਬਹੁਤ ਵਧੀਆ ਲੱਗਾ ਇਹਨਾਂ ਨੂੰ ਮਿਲ ਕੇ।
ਜੀ।
ਧੰਨਵਾਦ ਜੀ।
ਅੱਜ ਨੂਰ ਹਸਪੀਟਲ ਅਜਨਾਲਾ ਵਿੱਚ ਜਿਹੜੀ ਹੈ ਤੇਰਾਂ ਮੈਂਬਰੀ ਕਮੇਟੀ ਜਿਹੜੀ ਆਰਐਮਪੀ ਯੂਨੀਅਨ ਦੀ ਹੈ, ਉਹਨਾਂ ਨੇ ਵਿਜ਼ਿਟ ਕੀਤਾ ਔਰ ਸਭ ਨੂੰ ਮਿਲ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਔਰ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਇੱਥੇ ਆ ਕੇ ਸਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਔਰ ਸਾਨੂੰ ਮਿਲ ਕੇ ਕੁਝ ਸੁਝਾਅ ਵੀ ਦਿੱਤੇ।
ਔਰ ਨੈਕਸਟ ਮੀਟਿੰਗ ਜਿਹੜੀ ਆ ਵੀਹ ਤਰੀਕ ਨੂੰ ਪਲਾਨ ਕਰ ਰਹੇ ਆ, ਜੋ ਕਿ ਨੂਰ ਹਸਪੀਟਲ ਦੇ ਵਿੱਚ ਹੀ ਹੋਏਗੀ। ਔਰ ਅ, ਆਸ ਕਰਦੇ ਹਾਂ ਕਿ ਸਾਰੇ ਜਿਹੜੇ ਮੈਂਬਰਸ ਨੇ, ਉਹਨਾਂ ਵੱਲੋਂ ਪੂਰਨ ਸਹਿਯੋਗ ਦਿੱਤਾ ਜਾਏਗਾ ਔਰ ਇਸੇ ਤਰ੍ਹਾਂ ਰਲ ਮਿਲ ਕੇ ਜਿਹੜਾ ਇੱਕ ਵਧੀਆ ਹੈਲਥ ਕੇਅਰ ਸਿਸਟਮ ਆ ਅਜਨਾਲੇ ਦੇ ਵਿੱਚ ਮੇਨਟੇਨ ਕਰਕੇ ਔਰ ਪੇਸ਼ੈਂਟਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਏਗੀ। ਔਰ ਨੂਰ ਹਸਪੀਟਲ ਹਮੇਸ਼ਾ ਹੀ ਇਹ ਕੋਸ਼ਿਸ਼ ਕਰਦਾ ਹੈ ਕਿ ਵੱਧ ਤੋਂ ਵੱਧ ਸਹੂਲਤ ਜਿਹੜੀ ਆ ਪੇਸ਼ੈਂਟਾਂ ਨੂੰ ਘੱਟ ਤੋਂ ਘੱਟ ਰੇਟ ਦੇ ਵਿੱਚ ਦਿੱਤੀ ਜਾਵੇ ਔਰ ਅੱਗੇ ਵੀ ਇਸੇ ਤਰ੍ਹਾਂ ਹੀ ਇਸੇ ਅ, ਗੱਲ ਦੇ ਉੱਤੇ ਕਾਇਮ ਰਹਿ ਕੇ ਔਰ ਇਸ ਤਰ੍ਹਾਂ ਹੀ ਮਰੀਜ਼ਾਂ ਦਾ ਇਲਾਜ ਕੀਤਾ ਜਾਏਗਾ ਜੀ।
ਅ, ਡਾਕਟਰ ਸਾਹਿਬ, ਇੱਕ ਵਾਰੀ ਦਰਸ਼ਕਾਂ ਨੂੰ ਨਾ ਆਪਣਾ ਲੋਕੇਸ਼ਨ ਦੱਸ ਦਿਓ, ਹਸਪੀਟਲ ਦੀ ਲੋਕੇਸ਼ਨ।
ਨੂਰ ਨੂਰ ਹਸਪੀਟਲ ਦੀ ਲੋਕੇਸ਼ਨ ਜੀ ਸਾਹਮਣੇ ਸਾਈ ਮੰਦਿਰ, ਅੰਮ੍ਰਿਤਸਰ ਰੋਡ, ਅਜਨਾਲਾ, ਨੇੜੇ ਬੱਸ ਸਟੈਂਡ।